ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪੰਜੀਰੀ ਬਣਾਉਣ ਜਾ ਰਹੇ ਹਾਂ। ਪੰਜੀਰੀ ਦੇ ਵਿੱਚ ਕੀ ਕੀ ਚੀਜ਼ਾਂ ਪੈਣਗੀਆਂ, ਉਹ ਸਾਰੀਆਂ ਚੀਜ਼ਾਂ ਦੇ ਨਾਲ ਤੁਹਾਨੂੰ ਇੰਟਰੋਡਿਊਸ ਕਰਦੇ ਜਾਵਾਂਗੇ। ਸਭ ਤੋਂ ਪਹਿਲਾਂ ਛੋਲੇ, 2 ਕਿਲੋ ਆਪਾਂ ਨੇ ਛੋਲੇ ਲਏ ਭੁੱਜੇ ਹੋਏ, ਤੇ ਇਹਨਾਂ ਦੇ ਉੱਤੋਂ ਸਭ ਤੋਂ ਪਹਿਲਾਂ ਆਪਾਂ ਨੇ ਬੂਰ ਲਾਇਆ ਫੁਲਕ ਜਿਹਾ, ਕਿਉਂਕਿ ਇਹ ਲਾਉਣਾ ਜ਼ਰੂਰੀ ਆ। ਤੇ ਇਹ ਸਾਰਾ ਕੁਝ ਲਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਛੱਟ ਕੇ ਆਪਾਂ ਉਸ ਜੋ ਜੋ ਚੀਜ਼ਾਂ ਪਾਈਆਂ, ਮੂੰਗਫਲੀ, ਬਦਾਮ, ਕਾਜੂ ਤੇ ਅਖਰੋਟ, ਇਹ 2-200 ਗ੍ਰਾਮ ਦੀ ਕੁਆਂਟਿਟੀ ਦੇ ਵਿੱਚ ਸਾਰੇ ਲੈਣੇ ਆ। ਤੇ ਉਦੋਂ ਬਾਅਦ ਆਪਾਂ ਨੇ ਮਗਜ਼ ਪਾਇਆ ਚਾਰੇ ਤਰ੍ਹਾਂ ਦੇ, 150 ਗ੍ਰਾਮ, ਤੇ ਖਸਖਸ, ਨਾਲ ਉਹਨਾਂ ਦੇ ਤਿਲ, ਇਹ ਸਾਰੀਆਂ ਚੀਜ਼ਾਂ ਪਾ ਕੇ ਫਿਰ ਆਪੇ ਆਪਣੇ ਮਖਾਣੇ, ਇਹ ਸਾਰਾ ਕੁਝ ਆਪਾਂ ਨੇ ਚੰਗੀ ਤਰ੍ਹਾਂ ਬੂਰ ਲਾਉਣ ਤੋਂ ਬਾਅਦ ਆ ਤੁਸੀਂ ਦੇਖੋ ਵੀ 2 ਕਿਲੋ ਤੋਂ ਕਿੰਨਾ ਬੂਰ ਲਹਿੰਦਾ ਹੈ। ਤੇ ਇਹ ਸਾਰਾ ਕੁਝ ਰਿਮੂਵ ਕਰਨ ਤੋਂ ਬਾਅਦ ਆਪਾਂ ਨੇ ਸਾਰਾ ਕੁਝ ਗ੍ਰਾਈਂਡ ਕਰ ਲੈਣਾ ਮਿਕਸੀ ਦੇ ਵਿੱਚ। ਤੇ ਫਿਰ ਇਹ ਸਾਰਾ ਕੁਝ ਆਪਣਾ ਕਰਨ ਤੋਂ ਬਾਅਦ ਆਪਣੀ ਵਾਰੀ ਆ ਜਾਂਦੀ ਆ ਦੁਬਾਰੇ ਫੇਰ ਸਮਾਨ ਨਾਲ ਜਿਹੜਾ ਜਿਹੜਾ ਕੁਝ ਆਪਾਂ ਯੂਜ਼ ਕੀਤਾ। ਆਹ ਛੋਲੇ ਆ ਜਿਨ੍ਹਾਂ ਤੋਂ ਆਪਾਂ ਸਾਰਾ ਪਹਿਲਾਂ ਫੋਲਕ ਜਿਹਾ ਲਾਇਆ ਤੇ ਆਪਾਂ ਨੇ ਗ੍ਰਾਈਂਡ ਕਰਨ ਦੇ ਲਈ ਰੱਖ ਲਏ ਹੋਏ ਆ, ਤੇ ਇਹਨਾਂ ਨੂੰ ਮਿਕਸੀ ਦੇ ਵਿੱਚ ਪਾ ਕੇ ਆਪਾਂ ਇਹਨਾਂ ਦਾ ਪਾਊਡਰ ਬਣਾਵਾਂਗੇ, ਗ੍ਰਾਈਂਡ ਕਰਾਂਗੇ, ਠੀਕ ਹੈ। ਤੇ ਛੋਲਿਆਂ ਦੇ ਨਾਲ ਬਾਕੀ ਸਾਰਾ ਕੁਝ ਜਿਹੜਾ ਵੀ ਆਪਾਂ ਨੇ ਯੂਜ਼ ਕਰਨਾ ਸਮਾਨ, ਉਹ ਸਾਰਾ ਗ੍ਰਾਈਂਡ ਕੀਤਾ ਜਾਊਗਾ। ਛੋਲੇ ਪਾਏ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਓ ਤਾਂ ਕਿ ਇਸ ਦੇ ਵਿੱਚ ਉਹ ਕੋਈ ਮਤਲਬ ਕਿ ਛੋਲਿਆਂ ਦਾ ਬੀ ਨਾ ਰਹਿ ਜੇ, ਸਾਰਾ ਪਾਊਡਰ ਚੰਗੀ ਤਰ੍ਹਾਂ ਮਿਕਸ ਕੀਤਾ ਹੋਣਾ ਚਾਹੀਦਾ। ਇਹ ਪਹਿਲੀ ਵਾਰੀ ਖੁੱਲ੍ਹਾ ਰਹਿ ਗਿਆ ਸੀ ਢੱਕਣ ਤੇ ਡੁੱਲ ਗਏ ਸੀਗੇ। ਤੇ ਇਹ ਆਪਣੇ ਮਖਾਣੇ ਆ, ਇਹਨਾਂ ਨੂੰ ਵੀ ਕੱਚਾ ਭੁੰਨਣਾ ਏ, ਤੇਲ ਤੂਲ ਦੇ ਵਿੱਚ ਕਾਸੇ 'ਚ ਨਹੀਂ ਪਾਉਣਾ। ਫਿਰ ਉਹ ਤੋਂ ਬਾਅਦ ਬਦਾਮ, ਕਾਜੂ, ਅਖਰੋਟ, ਇਹ ਸਾਰਾ ਕੁਛ ਇਕੱਠਾ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਨਹੀਂ ਕਰਨਾ, ਇਹਨਾਂ ਨੂੰ ਥੋੜ੍ਹਾ ਥੋੜ੍ਹਾ ਜਿਹਾ ਮਿਕਸ ਕਰਨਾ ਹੈ ਵੀ ਇੱਕ ਅੱਧਾ ਗੇੜਾ ਜਿਹਾ ਦਵਾਉਣਾ ਮਿਕਸੀ ਦਾ, ਤਾਂ ਕਿ ਇਹ ਮਤਲਬ ਚੰਗੀ ਤਰ੍ਹਾਂ ਪਾਊਡਰ ਨਾ ਬਣੇ ਇਹਨਾਂ ਦਾ, ਥੋੜ੍ਹਾ ਜਿਹਾ ਮਤਲਬ ਕੱਚਾ ਕੱਚਾ ਜਿਹਾ ਰੱਖਣਾ ਹੈ, ਠੀਕ ਹੈ। ਇਹ ਸਾਰਾ ਕੁਛ ਸਾਰੀਆਂ ਚੀਜ਼ਾਂ ਆਪਾਂ ਨੇ ਪਾ ਕੇ ਮਿਕਸ ਕਰਕੇ ਤੇ ਆਪਾਂ ਨੇ ਥੋੜ੍ਹਾ ਜਿਹਾ ਦਲਦਲਾ ਜਿਹਾ ਕਰ ਲਿਆ ਸੀਗਾ, ਥੋੜ੍ਹਾ ਜਿਹਾ ਰਹਿ ਗਿਆ ਸੀ ਤਾਂ ਕਰਕੇ ਆਪਾਂ ਫਿਰ ਇੱਕ ਗੇੜਾ ਹੋਰ ਦਵਾਤਾ। ਫਿਰ ਉਹ ਤੋਂ ਬਾਅਦ ਆਪਾਂ ਨੇ ਚੈੱਕ ਕਰ ਲਿਆ ਕਿ ਹਾਂ ਮਤਲਬ ਕੰਪਲੀਟਲੀ ਆਪਾਂ ਨੂੰ ਪਾਊਡਰ ਨਹੀਂ ਸੀ ਬਣਾਉਣਾ, ਤੇ ਉਹਦੇ ਹਿਸਾਬ ਨਾਲ ਆਪਣਾ ਆਹ ਹੁਣ ਸਹੀ ਸੀਗਾ, ਸੈਮੀ ਪਾਊਡਰ ਜਿਹਾ ਬਣ ਗਿਆ ਸੀਗਾ, ਅੱਧਾ ਕੁ ਪਾਊਡਰ ਸੀਗਾ, ਅੱਧਾ ਕੁ ਮਤਲਬ ਕਿ ਸੋਲਿਡ ਜਿਹਾ ਸੀਗਾ ਰਹਿੰਦਾ। ਤੇ ਇਹ ਸੀਗਾ ਆਪਣਾ ਸਾਰਾ। ਆਹ ਤੁਸੀਂ ਦੇਖ ਸਕਦੇ ਹੋ ਛੋਲਿਆਂ ਦਾ ਪਾਊਡਰ ਆ, ਇਹ ਚੰਗੀ ਤਰ੍ਹਾਂ ਆਪਾਂ ਨੇ ਪਾਊਡਰ ਹੀ ਕਰਨਾ ਹੈ। ਇਹ ਜਿਹੜੇ ਆਪਾਂ ਹੁਣੀ ਕੱਢਿਆ ਕਾਜੂ ਬਦਾਮ ਮਿਕਸ ਕਰਕੇ, ਇਹ ਸਾਰਾ ਕੁਛ ਉਹਨਾਂ ਦਾ ਪਾਊਡਰ ਹੈ। ਤੇ ਇਹ ਮਤਲਬ ਕਿ ਜ਼ਿਆਦਾ ਆਪਾਂ ਨੇ ਚੰਗੀ ਤਰ੍ਹਾਂ ਗ੍ਰਾਈਂਡ ਨਹੀਂ ਕਰਨਾ। ਤੇ ਉਦੋਂ ਬਾਅਦ ਆ ਜਾਂਦੇ ਮਖਾਣੇ, ਮਖਾਣਿਆਂ ਦੀ ਵਾਰੀ ਆ, ਤੇ ਮਖਾਣਿਆਂ ਦਾ ਵੀ ਆਪਾਂ ਨੇ ਪਾਊਡਰ ਹੀ ਬਣਾਉਣਾ ਹੈ। ਤੇ ਇਹਨੂੰ ਮਿਕਸੀ ਦੇ ਵਿੱਚ ਲਾ ਕੇ ਆਪਾਂ ਗਲਾਸ ਜਿਹਾ ਸ਼ੁਰੂ ਕਰਨਾ ਹੈ, ਤੇ ਗਲਾਸੀ ਦੇ ਵਿੱਚ ਇਹਨੂੰ ਭਰ ਕੇ ਸਾਰੀ ਨੂੰ ਮਖਾਣਿਆਂ ਨੂੰ ਆਪਾਂ ਚੰਗੀ ਤਰ੍ਹਾਂ ਆਪਾਂ ਗ੍ਰਾਈਂਡ ਕਰ ਲੈਣਾ ਹੈ। ਮਖਾਣਿਆਂ ਦਾ ਵੀ ਪਾਊਡਰ ਬਣਾਉਣਾ, ਇਹਦਾ ਪਾਊਡਰ ਜ਼ਿਆਦਾ ਚੰਗੀ ਤਰ੍ਹਾਂ ਬਣਾਉਣਾ ਤਾਂ ਕਿ ਇਹ, ਕਿਉਂਕਿ ਬਾਅਦ ਦੇ ਵਿੱਚ ਨਹੀਂ ਫਿਰ ਜਦੋਂ ਜਾੜ ਥੱਲੇ ਆਉਂਦਾ ਫਿਰ ਇਹ ਸੁੱਕੇ ਜਿਹੇ ਰਹਿ ਜਾਂਦੇ ਆ, ਉਹ ਸਵਾਦ ਜਿਹਾ ਖਰਾਬ ਕਰਦੇ ਆ। ਹੌਲੀ ਹੌਲੀ ਕਰਕੇ ਆਪਾਂ ਨੇ ਦੋ ਤਿੰਨ ਵਾਰੀਆਂ ਦੇ ਵਿੱਚ ਸਾਰਾ ਮਖਾਣਿਆਂ ਦਾ ਪਾਊਡਰ ਬਣਾ ਲਿਆ। ਤੇ ਇਹ ਵੀ ਮਖਾਣਿਆਂ ਦਾ ਪਾਊਡਰ ਵੀ ਹੱਡਾਂ ਪੈਰਾਂ ਵਾਸਤੇ ਬਹੁਤ ਵਧੀਆ ਇਹ, ਸਿਆਲਾਂ ਦੇ ਵਿੱਚ ਖਾਣਾ ਚਾਹੀਦਾ। ਅਤੇ ਉਸ ਤੋਂ ਬਾਅਦ ਆਪਾਂ ਸਾਰਾ ਪਾਊਡਰ ਬਣਾਉਣ ਤੋਂ ਬਾਅਦ ਆਪਣੇ ਕੋਲ ਤਿੰਨ ਚਾਰ ਤਰ੍ਹਾਂ ਦੇ ਪਾਊਡਰ ਹੋ ਗਏ ਸੀ, ਇੱਕ ਛੋਲਿਆਂ ਦਾ ਅਤੇ ਇੱਕ ਆਹ ਮਖਾਣਿਆਂ ਦਾ ਅਤੇ ਦੂਜਾ ਸੀਗਾ ਆਪਣੇ ਕਾਜੂ ਬਦਾਮ ਦਾ। ਤਿੰਨ ਪਾਊਡਰ ਇਹ ਸੀ। ਚੌਥਾ ਪਾਊਡਰ ਆਪਣਾ ਬਣਨਾ ਸੀਗਾ ਜਿਹੜਾ ਸਾਰਾ ਕੁਛ ਆ, ਜਿਹਦੇ ਵਿੱਚ ਆਪਾਂ ਕਹਿ ਦਈਏ ਆਪਣੇ ਸਾਰੇ ਬਰੀਕ ਜਿਹੇ ਦਾਣੇ ਜਿਹੇ ਸੀਗੇ, ਬੀਜ ਜਿਨ੍ਹਾਂ 'ਚ ਸੀਗੀ ਕਾਲੀਆਂ ਮਿਰਚਾਂ ਸੀਗੀਆਂ, ਅਲਸੀ ਸੀ ਅਤੇ ਉਹਨਾਂ ਦੇ ਵਿੱਚ ਆਪਣੇ ਮਗਜ਼ ਸੀਗੇ ਚਾਰੇ ਪੰਜੇ ਤਰ੍ਹਾਂ ਦੇ, ਖਸਖਸ ਸੀ, ਗੂੰਦ ਸੀਗੀ ਅਤੇ ਉਹ ਸਾਰੀਆਂ ਚੀਜ਼ਾਂ ਨੂੰ ਆਪਾਂ ਨੇ ਮਿਕਸ ਕਰ ਲਿਆ ਸੀਗਾ।
ਆਪਣੇ ਸੀਗੇ।
ਆਹ ਆਪਣੀ ਹੁੰਦੀ ਆ ਅਲਸੀ, ਅਤੇ ਅਲਸੀ ਦਾ ਤੇਲ ਵੀ ਲਿਆਂਦਾ ਸੀ ਅਤੇ ਅਲਸੀ ਵੀ ਲਿਆਂਦੀ ਸੀਗੀ। ਅਲਸੀ ਨੂੰ ਫਿਰ ਆਪਾਂ ਨੇ ਉਹਦੇ ਵਿੱਚ ਪਾ ਕੇ ਗ੍ਰਾਈਂਡ ਕਰ ਲਿਆ ਸੀ ਮਿਕਸੀ ਦੇ ਵਿੱਚ ਅਤੇ ਉਹ ਤੋਂ ਬਾਅਦ ਬਾਹਰ ਡੈਡੀ ਨੇ
ਲਓ ਜੀ,
ਦੋਨੇ ਪਾ ਦਿਓ, ਥੋੜਾ ਥੋੜਾ ਦੋਵਾਂ 'ਚ ਹੀ ਰੱਖ ਲਿਓ ਬਾਅਦ ਚੋਂ।
ਤਿਆਰੀ ਕੀਤੀ ਸੀਗੀ ਤੇਲ ਵਗੈਰਾ ਦੀ।
ਹੋਰ ਪਾ ਦਿਓ, ਇੱਕ ਸਾਰ ਕੋਈ ਪਾ ਦਿਓ।
ਤੇਲ ਪਾਉਣ ਤੋਂ ਬਾਅਦ ਫਿਰ ਮੇਨ ਚੀਜ਼ ਸੀਗੀ ਅੱਗ। ਜਿੰਨੀ ਅੱਗ ਮਚਾਵਾਂਗੇ ਉਸ ਹਿਸਾਬ ਨਾਲ ਫਿਰ ਆਪਣਾ ਜ਼ਿਆਦਾ ਛੇਤੀ ਤੇਲ ਨੇ ਬਣਨਾ ਸੀ। ਅਲਸੀ ਦਾ ਤੇਲ ਸਰੋਂ ਘਿਓ ਆਪਾਂ ਦੇਸੀ ਤਾਂ ਨਹੀਂ ਸੀ ਪਾਇਆ ਕਿਉਂਕਿ ਜਿਹੜੀ ਅਲਸੀ ਦਾ ਤੇਲ ਹੈ ਇਹ ਵੀ ਹੱਡਾਂ ਪੈਰਾਂ ਵਾਸਤੇ ਵਧੀਆ ਹੈ ਅਤੇ ਉਮਰ ਦੇ ਹਿਸਾਬ ਨਾਲ ਇਹ ਚੀਜ਼ ਵੀ ਆਪਾਂ ਨੂੰ ਖਾਣੀ ਚਾਹੀਦੀ ਆ। ਤਾਂ ਫਿਰ ਸਾਰਾ ਕੁਛ ਅਲਸੀ ਦੇ ਤੇਲ 'ਚ ਹੀ ਬਣਾਇਆ ਸੀਗਾ ਆਪਾਂ ਨੇ ਅਤੇ ਅਲਸੀ ਵੈਸੇ ਵੀ ਆਪਾਂ ਲਿਆ ਕੇ ਉਹਦਾ ਵੀ ਪਾਊਡਰ ਕੀਤਾ ਸੀ। ਇੱਧਰੋਂ ਡੈਡੀ ਨੇ ਫਿਰ ਉਹ ਜਿਹੜਾ ਆਪਣਾ ਸੁੱਕਾ ਦੇਸੀ ਕਣਕ ਦਾ ਆਟਾ ਹੁੰਦਾ ਏ, ਉਹਨੂੰ ਥੋੜ੍ਹਾ ਜਿਹਾ ਸੇਕ ਲਵਾ ਲਿਆ ਸੀਗਾ ਤਾਂ ਕਿ ਘਿਓ ਉਹਦੇ ਵਿੱਚ ਤੇਲ ਦੇ ਵਿੱਚ ਆਪਾਂ ਨੂੰ ਜ਼ਿਆਦਾ ਟਾਈਮ ਨਾ ਲੱਗੇ। ਉੱਧਰੋਂ ਤੇ ਬਾਹਰ ਗਰਮ ਹੋਈ ਜਾਂਦਾ ਸੀਗਾ ਅੱਗ 'ਤੇ ਤੇਲ ਅਤੇ ਇੱਧਰੋਂ ਆਪਾਂ ਆਟੇ ਨੂੰ ਭੁੰਨ ਲਿਆ ਸੀਗਾ।
ਦੇਖ ਲਓ ਜੇ ਲੱਗਦਾ ਸੇਕ ਤਾਂ ਹੋਰ ਲਵਾ ਲੈਂਦੇ ਆ, ਮਾਰ ਲਓ ਨਿਗਾਹ ਜੀ। ਪਤਲਾ ਹਜੇ ਪੂਰਾ ਹੋਇਆ ਨਹੀਂਗਾ ਭਾਈ ਤੇਲ। ਹੁਣ ਬਣਨ ਲੱਗੇ ਡੈਡੀ ਬੁਲਬੁਲੇ, ਦੇਖਿਓ।
ਕੋਈ ਨਹੀਂ, ਕੋਈ ਇਹ ਤਾਂ ਘਿਓ ਨੂੰ ਜਦੋਂ ਆ ਸੜਤਾ ਨਾ, ਵੇਖੀ ਕਿਵੇਂ ਦਾ ਪੈਣ ਦੀ ਦੇਰ ਹੈ, ਉਵੇਂ ਮੁੱਛ ਕਹਿੰਦਾ ਬਣਾਉਂਦਾ ਹੈ।
ਨਹੀਂ ਹਜੇ ਹੋ ਦੇ ਹੋ ਦੇ ਸੱਟ ਲੱਗੇ ਕਿ ਹਜੇ ਰੁਕਣਾ?
ਨਾ ਬਸ
ਆਹ ਫੜਾਓ ਮੈਨੂੰ ਖੁਰਚਣਾ ਜਾ।
ਬਸ ਤਾਂ ਕਿੱਧਰ ਜਾਂਦਾ ਯਾਰ।
ਤੇ ਜੇ ਨਾ ਬਣੀ ਨਾ ਸਵਾਦ, ਬੇਇੱਜ਼ਤੀ ਹੋ ਜਾਣੀ।
ਇਹ ਮੇਰਾ ਪੁਆਇੰਟ ਨਹੀਂ ਨਾ ਹੈਗਾ।
ਪੁਆਇੰਟ ਤਾਂ ਪੁਆਇੰਟ ਆ, ਮੰਮੀ ਨੇ ਕਹਿ ਦੇਣਾ ਉਹੀ ਕਰਤਾ ਕੰਮ।
ਤੇ ਤੂੰ ਗਈ ਕਾਹਤੋਂ ਅੱਜ? ਅਰਸੀ ਦੇ ਤੇਲ ਵਾਲੀ ਮੈਂ ਤਾਂ ਕਿਤੇ।
ਅਲਸੀ ਦਾ ਤੇਲ ਵਧੀਆ ਹੂੰ ਹੱਡਾਂ ਜੋੜਾਂ ਵਾਸਤੇ, ਤਾਂ ਕਰਕੇ ਲਿਆਂਦਾ ਹੈ ਕਿਤੇ ਪੰਜੀਰੀ ਵਾਸਤੇ ਸਪੈਸ਼ਲ। ਹੁਣ ਇਹਨੂੰ ਇਹਦੇ ਵਿੱਚ ਉਹ ਵੀ ਪਾਉਣਾ ਆਪਾਂ ਦੂਜਾ ਛੋਲੇ ਲਿਆਵਾਂ।
ਉਹ ਹਾਂ, ਉਹ ਵੀ। ਹਾਂ ਹਾਂ।
ਅੱਗ ਦਾ ਕੰਮ ਥੋੜਾ ਜਿਹਾ ਕੱਚਾ, ਊਂ ਤਾਂ ਉਬਲਣ ਲੱਗ ਗਈ ਹਨਾ।
ਨਹੀਂ ਚੱਲਦੀ ਰਹਿੰਦੀ।
ਅੱਗ ਤਾਂ ਚੱਲਦੀ ਆ। ਇਹ ਲੈ ਦੇਖੀ ਜਾਂਦੀ ਆ ਫਿਰ, ਸੇਕ ਘੱਟ ਹੀ ਲੱਗਿਆ ਡੈਡੀ।
ਸੇਕ ਹੁਣ ਤਾਂ ਲਾਉਣਾ ਨਹੀਂ ਨਾ ਗਏ।
ਦੇਖੀ ਜਾਂਦੀ ਆ। ਜਾਂ ਤਾਂ ਫਿਰ ਅੱਜ ਬਣ ਗਈ, ਜਾਂ ਤਾਂ ਪੰਜੀਰੀ ਬਣ ਗਈ ਜਾਂ ਹਨੇਰੀ।
ਬਣੂ ਬਣੂ ਬਣੂ।
ਦੇਖਦੇ ਆ। ਸ਼ੱਕਰ ਤਾਂ ਪਹਿਲਾਂ ਪਾਉਣੀ ਪੈਣੀ ਆ।
ਨਾ, ਥੱਲੇ ਲਾ ਦੇਣੀ ਬਸ ਹੁਣ ਇਹ।
ਇਹਨੂੰ ਸੇਕ ਲਵਾ ਕੇ ਬਸ।
ਹਾਂ, ਬਸ। ਉਹ ਤਾਂ ਖੈਰ ਤਾਂ ਉਹਨੂੰ ਤਾਂ ਲੱਗ।
ਲੈ ਉਹ ਗੂੰਦ ਰਹਿ ਗਈ ਜੁੜੀ ਜੁੜੀ ਆ, ਮੜੀ ਲਾ ਲਿਓ।
ਐਂ ਇਹਨੇ ਜੋੜਨਾ ਹੱਡ।
ਹੈਂ,
ਐਂ ਜੋੜਨੇ ਨੇ ਹੱਡ ਨੇ।
ਹੱਡ ਵੀ ਐਂ ਜੋੜਦੇ ਨੇ।
ਤਾਂ ਬੜੀ ਵਧੀਆ ਚੀਜ਼ ਹੈ ਉਹ ਤਾਂ।
ਲੈ ਹੱਡ ਜੁੜ ਗਏ ਦਾ ਮਤਲਬ ਤਾਂ ਹੁੰਦਾ ਹੱਡ ਜੁੜ ਗਏ, ਬਸ ਕੰਮ ਖਤਮ।
ਜੋੜ ਨਹੀਂ ਮਤਲਬ ਇਹਦੇ ਨਾਲ ਦੁਖਦਾ।
ਫੇਰ ਹੱਡ ਵੀ ਐਂ ਜੋੜਦੇ ਨੇ।
ਤੇਰੇ ਰਹਿ ਗਏ ਵਿੱਚ ਭਾਈ ਛੋਲੇ।
ਚੱਲ ਐ ਮਾੜਾ ਮੋਟਾ ਚੱਲਦਾ। ਲੈ ਮੈਂ ਕਿਹੜਾ ਪੱਕਾ ਸ਼ੈਫ ਆ।
ਨਹੀਂ ਛਾਣਿਆ। ਨਹੀਂ ਛਾਣਿਆ ਨਹੀਂ ਚੰਗੀ ਤਰ੍ਹਾਂ।
ਨਹੀਂ ਉਹ ਲੱਗ ਗਈ ਡੈਡੀ, ਉਹ ਲੱਗਣ ਲੱਗ ਗਈ, ਉਹਦੇ ਕਾਲਾ ਹੋ ਗਿਆ
ਉਹ ਤਾਂ ਚੱਕ ਦੇਣਾ।
ਬਈ, ਕਾਲੀ ਬਹੁਤ ਹੋਣ ਲੱਗ ਗਈ ਆ। ਲੈ ਵੀ ਜਾਂ ਤਾਂ ਫਿਰ ਅੱਜ ਕੰਮ ਕੇ ਚੱਲੀ ਜਾਂਦੋ।
ਹਾਂ।
ਹਾਂ ਕਾਲੀ ਜੀ ਹੋ ਗਈ ਡੈਡੀ,
ਉਹ ਤਾਂ ਫਿਰ ਲੈ ਨਾ ਹੋ ਜਾਣੀ ਪੂਰੀ।
ਫੜ ਕੇ ਰੱਖਿਆ ਇੱਕ ਪਾਸੇ ਮੜਾ।
ਉਹ ਮਚਾ ਲੇਗਾ। ਹਾਂ।
ਹਾਂ ਹੱਚ ਤਾਂ ਤੱਤੀ ਹੋਊਗੀ, ਐ ਫੜ ਲੈਣਾ।
ਹਾਂ ਹਾਂ, ਹੁਣ ਆਟਾ ਉਹਦਾ।
ਸਿੱਟੋ। ਇਹ ਹੈਗੇ ਆ ਕਾਜੂ, ਬਦਾਮ, ਮਗਜ, ਇਹ ਸਾਰਾ ਕੁਝ ਹੈ ਇਹ ਚ।
ਹੂੰ।
ਲਓ ਮੈਂ ਸਿੱਟਾਂ ਫਿਰ।
ਐਂ ਨੂੰ ਕਰਕੇ ਸਿਰੇ ਵਿੱਚ ਇੱਥੇ ਜਿਹੀ ਰੁਲ ਜਾਣਗੇ ਸਾਰੇ।
ਚਲੋ ਬਈ। ਇਹ ਪਤਾ ਨਹੀਂ ਕੀ ਆ, ਬਾਕੀ ਸਾਰਾ ਕੁਝ ਹੀ ਹੈ, ਮਤਲਬ ਜਿਹੜਾ ਜਿਹੜਾ ਕੁਝ ਆਪਾਂ ਗ੍ਰਾਈਂਡ ਕੀਤਾ ਸੀ। ਇਹ ਸੱਚ ਉਹ ਆ, ਕਾਲੀਆਂ ਮਿਰਚਾਂ ਇਹਦੇ 'ਚ ਤੇ ਤਿਲ ਆ, ਮਗਜ ਆ ਸਾਰੇ।
ਚਾਰੇ ਮਗਜ।
ਚਾਰੇ ਪੰਜੇ ਮਗਜ ਆ, ਹਾਂ।
ਲੈ।
ਪਾਣੀ ਪਾ ਲੈਂਦੇ ਥੋੜ੍ਹਾ ਜਿਹਾ, ਘਿਓ ਘਟ ਗਿਆ ਨਾ।
ਨਹੀਂ, ਆਹ ਵਧੀਆ।
ਉਹ ਸੁੱਕੀ ਜਿਹੀ ਵਧੀਆ ਜਿਹੜੀ, ਉਹ ਜਿਹੜੀ ਤੁਸੀਂ ਬਣਾ ਕੇ ਪਿਛਲੀ ਵਾਰੀ ਲੈ ਗਏ ਸੀ ਨਾ।
ਉਹ ਵਧੀਆ ਹੈਗੀ।
ਉਹ ਵਧੀਆ ਸੀਗੀ, ਸੁੱਕੀ ਸੁੱਕੀ ਜਿਹੀ, ਪਾਊਡਰ ਵਰਗੀ ਸੀ ਉਹ। ਉਹ ਖਾਣ 'ਚ ਵੀ ਬਹੁਤ ਵਧੀਆ ਸੀ।
ਆਹ ਵੀ ਵਧੀਆ ਬਣੀ ਅੱਜ ਸੁੱਕੀ ਆ ਪਏ 2 ਕਿਲੋ।
ਸੁੱਕੀ ਸੁੱਕੀ ਜਿਹੀ, ਨਾਲੇ ਤਾਂ ਉਹ ਪਾਊਡਰ ਜਿਹੇ ਵਾਂਗੂ ਹੁੰਦੀ ਆ, ਭੁਜੀਏ ਜਿਹੇ ਵਾਂਗੂ। ਹੁਣ ਸ਼ੱਕਰ ਦੀ ਵਾਰੀ। ਪਾਓ ਸ਼ੱਕਰ। ਮੈਂ ਖੋਲ੍ਹਾਂ ਦੰਦਾਂ ਨਾਲ। ਚੱਕ। 2 ਕਿਲੋ ਸ਼ੱਕਰ ਪਾਈ ਆਪਾਂ।
ਬਾਕੀ ਸਾਰਾ ਕੁਝ ਮਿਕਸ ਕਰਤਾ, ਫਿਰ ਉਦੋਂ ਬਾਅਦ ਐਂਡ ਤੇ ਮੇਰਾ ਖਿਆਲ, ਹਾਂ, ਐਂਡ ਤੇ ਆਪਾਂ ਨੇ ਸ਼ੱਕਰ ਪਾਉਣੀ ਆ। ਸ਼ੱਕਰ ਪਾਈ ਸੀ 2 ਕਿਲੋ, ਉਹਦੇ ਹਿਸਾਬ ਨਾਲ ਤੁਸੀਂ 2 ਕਿਲੋ ਮਤਲਬ ਕਿ ਸ਼ੱਕਰ ਪਾਉਣੀ ਆ। 2 ਕਿਲੋ ਆਪਾਂ ਨੇ ਪਾਇਆ ਇਹਦੇ ਵਿੱਚ ਆਟਾ, ਛੋਲਿਆਂ ਦਾ ਪਾਊਡਰ, ਭੁੱਜੇ ਹੋਏ ਛੋਲੇ, ਅੱਧਾ ਕਿਲੋ ਪਾਇਆ ਆਪਾਂ ਕਣਕ ਦਾ ਆਟਾ, ਤੇ ਬਾਕੀ ਮੰਨ ਕੇ ਚੱਲੋ 1.5 ਕੁ ਕਿਲੋ ਬਾਕੀ ਸਾਰਾ ਮਟੀਰੀਅਲ ਸੀਗਾ। ਉਹਦੇ ਵਿੱਚ ਆਪਣੇ 2 ਕਿਲੋ ਸ਼ੱਕਰ ਪਾਈ ਆ, ਤੇ 2 ਕਿਲੋ ਸ਼ੱਕਰ ਦੇ ਨਾਲ ਸਹੀ ਟੇਸਟ ਬਣ ਜਾਂਦਾ, ਕੋਈ ਨਾ ਮਤਲਬ ਕਿ ਜ਼ਿਆਦਾ ਮਿੱਠਾ ਹੁੰਦਾ ਤੇ ਨਾ ਜ਼ਿਆਦਾ ਆਪਣਾ ਫੋਕਾ ਜਿਹਾ ਹੁੰਦਾ। ਤੇ ਬਾਕੀ ਤੁਸੀਂ ਟੇਸਟ ਦੇ ਹਿਸਾਬ ਨਾਲ ਸ਼ੱਕਰ ਨੂੰ ਜਾਂ ਖੰਡ ਦੀ ਕਪੈਸਿਟੀ ਨੂੰ ਵਧਾ ਘਟਾ ਸਕਦੇ ਹੋ। ਜੇ ਮਿੱਠਾ ਜ਼ਿਆਦਾ ਪਸੰਦ ਆ ਤਾਂ ਤੁਸੀਂ ਖੰਡ ਨੂੰ ਜਾਂ ਸ਼ੱਕਰ ਦਾ ਜਿਹੜਾ ਉਹ ਆ ਕੁਆਂਟਿਟੀ ਵਧਾ ਸਕਦੇ ਹੋ। ਬਾਕੀ ਮੇਰੇ ਹਿਸਾਬ ਨਾਲ ਇੰਨੀ ਕੁ ਹੀ ਪਾਇਓ, ਕਿਉਂਕਿ ਜ਼ਿਆਦਾ ਮਿੱਠਾ ਵੀ ਫਿਰ ਕੋਈ ਜ਼ਿਆਦਾ ਵਧੀਆ ਜਿਹੀ ਨਹੀਂ ਗੱਲ ਬਣਦੀ। ਤੇ ਇੰਨੇ ਕੁ ਦੇ ਨਾਲ ਬਹੁਤ ਵਧੀਆ ਫਲੇਵਰ ਤੇ ਟੇਸਟ ਬਣਦਾ ਇਹਦਾ। ਤੇ ਪਾਇਓ ਸ਼ੱਕਰ ਹੀ, ਤੇ ਮੈਂ ਪ੍ਰੈਫਰ ਕਰੂੰਗਾ ਸ਼ੱਕਰ ਹੀ, ਕਿਉਂਕਿ ਸ਼ੱਕਰ ਦੇ ਨਾਲ ਜਿੰਨੀ ਵਧੀਆ ਬਣਦੀ ਆ, ਖੰਡ ਦੇ ਨਾਲ ਉਹ ਚੀਜ਼ ਨਹੀਂ ਬਣਨੀ ਇਹ। ਖੰਡ ਉਹੀ ਗੱਲ ਆ, ਫਿਰ ਉਹ ਕੈਮੀਕਲ ਵਾਲੀ ਖੰਡ ਅੱਜ ਕੱਲ੍ਹ, ਉਹ ਫਿਰ ਉਹਦਾ ਕੋਈ ਸਵਾਦ ਨਹੀਂ ਹੈਗਾ। ਤੇ ਬਸ ਇਹੀ 3, 3.5 ਕਿਲੋ, 4 ਕੁ ਕਿਲੋ ਦੇ ਅਪਰੋਕਸ ਬਣ ਜਾਂਦੀ ਆ ਤੇ 1.5-2 ਮਹੀਨੇ ਕੱਢ ਜਾਂਦੀ ਆ। ਤੇ ਆਪਣੀ ਸਿਆਲਾਂ ਦੇ ਵਿੱਚ ਵਿੱਚ ਇਹ ਚੀਜ਼ਾਂ ਪਾ ਕੇ ਥੋੜ੍ਹੀ ਥੋੜ੍ਹੀ ਕੁਆਂਟਿਟੀ ਦੇ ਵਿੱਚ ਨਾ, ਚਾਹੇ ਥੋੜ੍ਹੀ ਬਣਾ ਕੇ ਕੋਸ਼ਿਸ਼ ਕਰਿਓ ਇੱਕ ਵਾਰੀ, ਤੇ ਸਰੀਰ ਦੇ ਲਈ ਬਹੁਤ ਵਧੀਆ ਇਹ। ਤੇ ਓਲਡ ਏਜ ਜਿਵੇਂ ਹੋਈ ਜਾਂਦੀ ਆ ਪੇਰੈਂਟਸ ਦੀ ਜਾਂ ਕਿਸੇ ਹੋਰ ਦੀ, ਉਹਦੇ ਲਈ ਬਹੁਤ ਕਿਫਾਇਤੀ ਆ ਇਹ। ਸਿਆਲਾਂ ਦੇ ਵਿੱਚ ਠੰਡ ਨਹੀਂ ਲੱਗਦੀ, ਬਿਮਾਰੀਆਂ ਤੋਂ ਬਚੇ ਰਹਿੰਦੇ। ਤੇ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਦੇ ਲਈ, ਤੇ ਸਬਸਕ੍ਰਾਈਬ ਕਰ ਦਿਓ ਜੇ ਕਰ ਸਕਦੇ ਹੋ। ਧੰਨਵਾਦ।